ਇੱਧਰ ਤੁਸੀਂ ਅੰਦਰ ਚਲੋ, ਅੰਦਰ, ਤੁਸੀਂ ਅੰਦਰ ਚਲੋ। ਕੌਂਤੇਯ ਕੌਂਤੇਯ ਤਤ ਕੁਰੁਸ਼ਵ ਮਾ ਦਰਪਣਮ। ਸਰੇਹਾ हि ज्ञानम अभ्यासात् ज्ञानान्त ध्यानं विविच्यते। ध्यानान्त सर्व कर्म फल त्यागः त्यागात् शांतिः अनन्तरम्। जन्म कर्म च मे दिव्यमेवं यो वेत्ति तत्त्वतः। त्यक्त्वा देहं पुनर्जन्म नैति मामेति सो अर्जुन। जटाटवी गलज्जल प्रवाह पावित तले गलेऽवलम्ब्य लम्बितं भुजङ्गतुङ्गमालिकाम्। डमड् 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 निनाद वड् डमर्वयं चकार चण्ड ताण्डवं तनोतु नः शिवः शिवं शिवः शिवं शिवः शिवं शिवः शिवं शिवः शिवम्। ਆਦਿ ਅੰਤ ਕੋ ਜਾਸ ਨ ਪਾਵਾ, ਮਤਿ ਅਨੁਮਾਨ ਨਿਗਮ ਅਸ ਗਾਵਾ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋ ਕਿਹੜੇ ਕੰਮ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵਾਯ ਨਮः। ਇਹ ਤੁਕਾਂ ਮੰਗਲਾਚਰਨ ਦੀਆਂ ਹਨ। ਬਹੁਤ ਸਾਰੀਆਂ ਦੂਸਰੀਆਂ ਬਾਣੀਆਂ ਵਾਂਗ ਗੁਰੂ ਸਾਹਿਬ ਇਸ ਬਾਣੀ ਦਾ ਆਰੰਭ ਵੀ ਆਪਣੇ ਪਿਆਰੇ ਤੇ ਸਤਿਕਾਰਯੋਗ ਸਤਿਗੁਰ ਜੀ ਦੀ ਉਸਤਤ ਦੁਆਰਾ ਕਰ ਰਹੇ ਹਨ। ਆਪ ਜੀ ਫਰਮਾ ਰਹੇ ਹਨ, ਗੁਰੂ ਜੋ ਆਦਿ ਵਿੱਚ ਸੀ, ਉਸ ਨੂੰ ਨਮਸਕਾਰ ਹੈ। ਗੁਰੂ ਜੋ ਯੁਗਾਂ ਦੇ ਆਰੰਭ ਹੋਣ ਉੱਤੇ ਵੀ ਸੀ, ਉਸ ਨੂੰ ਨਮਸਕਾਰ ਹੈ। ਸਤਿਗੁਰੂ ਨੂੰ ਨਮਸਕਾਰ ਹੈ। ਆਪਣੇ ਗੁਰੂ ਦੇ ਦੈਵੀ ਸਰੂਪ ਨੂੰ ਨਮਸਕਾਰ ਹੈ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਮਝਾਉਂਦੇ ਪਏ ਨੇ ਕਿ ਭਾਈ, ਅਨਾਦਿ ਕਾਲ ਤੋਂ ਇੱਕੋ ਪ੍ਰਭੂ ਬਾਰ-ਬਾਰ, ਬਾਰ-ਬਾਰ ਗੁਰੂ ਦਾ ਰੂਪ ਧਾਰ ਕੇ ਇਸ ਸੰਸਾਰ ਦੇ ਉੱਤੇ ਜੀਵਾਂ ਦੇ ਉਧਾਰ ਦੇ ਲਈ ਆਉਂਦਾ ਰਹਿੰਦਾ ਹੈ ਅਤੇ ਮੇਰਾ ਸਤਿਗੁਰੂ ਵੀ ਉਸ ਅਕਾਲ ਪੁਰਖ ਦਾ ਹੀ ਰੂਪ ਹੈ। ਭਾਵ ਇਹ ਹੈ ਕਿ ਸੱਚਾ ਗੁਰੂ ਪਰਮੇਸ਼ਰ ਦਾ ਰੂਪ ਹੁੰਦਾ ਹੈ ਅਤੇ ਜੀਵ ਕੇਵਲ ਤੇ ਕੇਵਲ ਅਜਿਹੇ ਪ੍ਰਤੱਖ ਸਤਿਗੁਰੂ ਦੀ ਸਹਾਇਤਾ ਨਾਲ ਹੀ ਪਰਮੇਸ਼ਰ ਦੇ ਨਾਲ ਮਿਲਾਪ ਕਰ ਸਕਦਾ ਹੈ। ਗੁਰੂ ਸਾਹਿਬ ਸ੍ਰੀ ਸੁਖਮਨੀ ਸਾਹਿਬ ਜੀ ਦੀ 18ਵੀਂ ਅਸ਼ਟਪਦੀ ਦੇ ਪਹਿਲੇ ਸ਼ਲੋਕ ਦੇ ਵਿੱਚ ਫਰਮਾ ਰਹੇ ਹਨ, ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਤਰੇ, ਨਾਨਕ ਹਰ ਗੁਣ ਗਾਓ। ਸੱਚਾ ਗੁਰੂ ਉਹ ਹੁੰਦਾ ਹੈ ਜੋ ਸਤਿਪੁਰਖ ਨਾਲ ਮਿਲਾਪ ਕਰ ਚੁੱਕਾ ਹੋਵੇ। ਜੀਵ ਨੂੰ ਉਹਦੀ ਸੰਗਤ ਨਾਲ ਹੀ, ਪ੍ਰਭੂ ਭਗਤੀ ਨਾਲ ਹੀ ਮੁਕਤੀ ਪ੍ਰਾਪਤ ਹੁੰਦੀ ਹੈ। ਇਸ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਜੀਵ ਆਤਮਾ ਨੂੰ ਆਪਣੀ ਲਿਵ ਪਰਮੇਸ਼ਰ ਨਾਲ ਜੋੜਨ ਦੀ ਜੁਗਤੀ ਸਿਰਫ ਤੇ ਸਿਰਫ ਉਹ ਪੂਰਾ ਗੁਰੂ ਹੀ ਸਮਝਾ ਸਕਦਾ ਹੈ, ਜੋ ਆਪਣੀ ਆਤਮਾ ਪਰਮੇਸ਼ਰ ਵਿੱਚ ਲੀਨ ਕਰਕੇ ਉਸ ਦਾ ਰੂਪ ਹੋ ਚੁੱਕਾ ਹੋਵੇ। ਦੂਸਰੇ ਸ਼ਬਦਾਂ ਵਿੱਚ, ਕਿਸੇ ਦੂਸਰੇ ਨੂੰ ਸੱਚਖੰਡ ਉਹੀ ਪਹੁੰਚਾ ਸਕਦਾ ਹੈ ਜੋ ਖੁਦ ਆਪ ਪਹਿਲਾਂ ਪਹੁੰਚ ਚੁੱਕਾ ਹੋਵੇ।
ਗੰਗਾ 'ਚ ਜਾ ਮਿਲ ਜਵੇ। ਇਸ ਕਰਕੇ ਰਾਮ ਨਾਮ ਦੀ ਗੰਗਾ ਹੈ ਭਾਈ, ਇਹ ਜਿਹੜੀ ਸੰਗਤ ਹੈ, ਇਹ ਰਾਮ ਨਾਮ ਦੀ ਗੰਗਾ ਹੈ। ਇੱਥੋਂ ਕਿਤੇ ਨਾ ਕਿਤੇ ਸਾਨੂੰ ਇੱਕ ਛਿੱਟ ਮਿਲ ਜਾਵੇ, ਸਾਡਾ ਜਨਮ ਸਫਲ ਹੋ ਜੂ। ਨਹੀਂ ਤਾਂ ਕਈ ਜਨਮ ਭਾਈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰਨ ਕਾਲੇ ਦੇ ਸਜਾਈ। ਇਸ ਕਰਕੇ ਇੱਥੇ ਆਉਣ ਦਾ, ਸਤਿਪੁਰਸ਼ਾਂ ਦੇ ਦਰਸ਼ਨ ਕਰਨ ਦਾ, ਭਗਤ ਨੇ ਜਿਹੜੇ, ਸਾਧੂ ਨੇ, ਸੰਤ ਨੇ, ਉਹ ਪਰਮਾਤਮਾ ਨੂੰ ਬਹੁਤ ਪਿਆਰੇ ਨੇ। ਆਹ ਜਿਹੜੀ ਬਾਣੀ ਹੈ, ਭਾਵੇਂ ਗਰੀਬਦਾਸ ਜੀ ਬਾਣੀ ਹੈ, ਚਾਹੇ ਸ਼੍ਰੀ ਚੰਦ ਜੀ ਦੀ ਬਾਣੀ ਹੈ, ਤੇ ਚਾਹੇ ਸਰਵੋਤਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਚਾਹੇ ਭਗਵਤ ਗੀਤਾ ਹੈ, ਇਹ ਆਮ ਪੋਥੀਆਂ, ਆਮ ਗੱਲਾਂ ਨਹੀਂ। ਇਹ ਇਲਹਾਮ ਹੋਈਆਂ ਨੇ ਸਾਡੇ ਗੁਰੂਆਂ ਪੀਰਾਂ, ਸਾਡੇ ਵਾਸਤੇ ਹੋਈਆਂ ਨੇ।
ਤੇ ਸਾਡਾ ਬਣਦਾ ਫਰਜ਼ ਹੈ ਸਤਸੰਗ ਦੇ ਵਿੱਚ ਜਾਈਏ, ਤਾਂ ਹੀ ਸਾਡਾ ਇੱਥੇ ਆਉਣਾ, ਸੇਵਾ ਕਰਨਾ, ਜੀਵਨ ਬਸਰ ਕਰਨਾ, ਤਾਂ ਹੀ ਸਾਡਾ ਇਹ ਸਫਲ ਹੈ। ਨਹੀਂ ਤਾਂ ਆਹ ਸੰਸਕ੍ਰਿਤੀ ਸ਼ਲੋਕ ਆਉਂਦੇ ਨੇ, ਮਾਤ ਗਰਭ ਸਥਾਪਨੰ ਬਸੰਤੋ ਕੁਹਥੜੇ ਥਾਏ। ਮਾਤ ਗਰਭ, ਮੇਰੇ ਤੋਂ ਪਹਿਲਾਂ ਗੱਲਾਂ ਹੋਈਆਂ ਨੇ ਸਾਰੀਆਂ। ਮਾਤ ਗਰਭ ਅਸਥਾਪਨੰ ਬਸੰਤੋ ਕੁਹਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰੀਐ ਉਧਰੇ ਜਿਸ ਦੇ ਨਾਇ। ਇਸ ਕਰਕੇ ਉਸ ਪਰਮਾਤਮਾ ਨੂੰ ਪਿਆਰ ਕਰਨਾ, ਆਪਣੇ ਗੁਰੂ ਨੂੰ ਪਿਆਰ ਕਰਨਾ, ਸਤ ਸੰਗਤ ਨੂੰ ਪਿਆਰ ਕਰਨਾ, ਇਹ ਗੱਲਾਂ ਬਹੁਤ ਬੁਝਾਰਤਾਂ ਵਾਲੀਆਂ ਹੁੰਦੀਆਂ ਨੇ। ਇੱਕ ਪਾਸੇ ਕਈ ਵਾਰ ਅਸੀਂ ਕਹਿੰਦੇ ਹਾਂ ਵੀ ਜੋ ਸੰਸਾਰ ਹੈ, ਇਹ ਦੁੱਖਾਂ ਦਾ ਘਰ ਹੈ, ਸੰਸਾਰ ਹੈ ਵਿਉਹ ਦੀ ਦੰਦਲ ਹੈ, ਪਰ ਤੀਜੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਬਿਸ ਸੰਸਾਰ ਤੁਮ ਦੇਖਦੇ ਇਹੋ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਇਹ ਦ੍ਰਿਸ਼ਟੀ ਬਦਲਣੀ ਹੈ, ਪਰਮਾਤਮਾ ਦੇ ਰੂਪ ਦੇ ਵਿੱਚ ਦੇਖਣਾ, ਉਹਦੀ ਸੰਗਤ ਨੂੰ, ਉਹਦੀ ਪੰਗਤ ਨੂੰ, ਉਹਦੇ ਪਿਆਰਿਆਂ ਨੂੰ, ਉਹਦੀ ਸ੍ਰਿਸ਼ਟੀ ਨੂੰ। ਜਦੋਂ ਗੁਰੂ ਸਾਹਿਬ ਕਹਿੰਦੇ ਨੇ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ, ਤਾਂ ਉਹਦਾ ਮਤਲਬ ਇਹ ਹੁੰਦਾ ਵੀ ਜਿੰਨੀਆਂ ਹੋਰ ਜੂਨੀਆਂ ਨੇ, ਦਰਖਤ ਨੇ, ਜਿੰਨੇ ਕੁਝ ਵੀ ਜੋ ਕ੍ਰੀਏਸ਼ਨ ਹੈ ਪਰਮਾਤਮਾ ਦੀ ਸ੍ਰਿਸ਼ਟੀ ਵਿੱਚ, ਸਾਰੀ ਸਾਡੇ ਭਰਾ ਨੇ, ਸਾਡੇ ਗੁਰ ਭਾਈ ਨੇ ਯਾਰ, ਸਾਡੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ। ਸੋ ਬਹੁਤ ਧੰਨਵਾਦ।